ਮੁੰਡਿਆਂ ਨੂੰ ਫੋਨ ਕਰ ਹੀ ਦਿੰਦਾ ਵਾਂ, ਅੱਗੇ ਟਿਕਟ ਕੈਂਸਲ ਕਰਾਈ ਉਹਨਾਂ ਦੀ। ਚਲੋ। ਹੈਲੋ, ਹਾਂ, ਕੌਣ ਸੈਰਸ ਬੋਲਦਾ? ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹਾਂ ਕਾਕਾ, ਤਿਆਰੀ ਕਰੋ ਆਪਣੀ ਹੁਣ ਤੁਸੀਂ। ਗੁਰਸ਼ਰਨ ਵੀਰ ਨੂੰ ਕਹਿ ਦੇ ਨਾਲ। ਨਹੀਂ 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 ਨਹੀਂ, ਹਫਤਾ ਲੇਟ ਨਹੀਂਗਾ, ਹੁਣ ਮੈਂ ਤੁਹਾਡੀ ਕ- ਟਿਕਟ ਕਰਾ ਦਿੱਤੀ ਆ। ਹਾਂ ਹਾਂ ਹਾਂ, ਰੋਜ਼ ਰੋਜ਼ ਕਾਨੂੰਨ ਕਾਕਾ ਬਦਲਦੇ ਉੱਥੇ। ਟਾਈਮ ਨਾਲ ਨਿਕਲੋ ਤੇ ਟਾਈਮ ਨਾਲ ਜਾਓ। ਪਹਿਲਾਂ ਤੁਸੀਂ ਮਿੰਨਤਾਂ ਕਰਦੇ ਜੇ ਤੇ ਬਾਅਦ ਵਿੱਚ ਤੁਸੀਂ ਪਖੰਡ ਕਰਦੇ ਜੇ। ਹਾਂ ਹਾਂ, ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੇ ਬੰਦਾ ਅੱਗੇ ਮੇਰਾ ਘਰ ਆਣਾ ਵਾ, ਤੁਹਾਨੂੰ ਆ ਕੇ ਲੈ ਜਾਊਗਾ ਉੱਥੋਂ। ਹਾਂ ਹਾਂ, ਨੰਬਰ ਮੇਰਾ ਇਹੋ ਚੱਲਦਾ, ਕੋਈ ਗੱਲ ਨਹੀਂ। ਠੀਕ ਹੈ, ਠੀਕ ਆ। ਤੇ ਚਾਰ ਘੰਟੇ ਪਹਿਲਾਂ ਪਹੁੰਚ ਜਾ, ਦਸ ਵੱਜ ਗਏ ਤੇ ਨੌਂ ਮਿੰਟ ਦੀ ਫਲਾਈਟ ਤੁਹਾਡੀ ਆ। ਹਾਂ, ਛੇ ਵਜੇ ਪਹੁੰਚ ਜਾਓ ਉੱਥੇ। ਠੀਕ ਹੈ, ਠੀਕ ਹੈ, ਠੀਕ ਹੈ, ਓਕੇ। ਚਲੋ, ਹੁਣ ਅਗਲੀ ਸਾਮੀ ਲੱਭਦੇ ਆ। ਪਰਮਾਤਮਾ ਇਦਾਂ ਗਾਹਕ ਲਈ ਜਾ, ਨਾਲੇ ਲੋਕਾਂ ਦਾ ਭਲਾ ਤੇ ਨਾਲੇ ਆਪਣਾ ਭਲਾ।
ਚਲੋ ਠੀਕ ਆ ਸਰ, ਫਿਰ ਠੀਕ ਆ, ਕਰ ਲੈਂਦੇ ਤਿਆਰੀ। ਓਕੇ ਜੀ, ਓਕੇ। ਏਜੰਟ ਨੇ ਚੰਗਾ ਗੰਦ ਪਾਇਆ ਵਾ, ਕਦੀ ਪੰਜ ਤਰੀਕ ਆਖ ਦਿੰਦਾ ਵਾ, ਕਦੀ ਬਾਰਾਂ ਆਖ ਦਿੰਦਾ ਵਾ। ਹੁਣ ਮੂੰਹ ਚੁੱਕ ਕੇ ਫੋਨ ਕਰਤਾ ਵੀ ਇਹ ਸਵੇਰੇ ਤਿਆਰ ਹੋ ਜਾਓ। ਕੀ ਹੁਣ ਬੰਦਾ ਕਰੇ ਯਾਰ ਇਹਦਾ। ਸਨੀ ਵੀਰ ਨੂੰ ਜਾ ਕੇ ਦੱਸਦਾ ਵਾਂ, ਇੱਦਾਂ ਕਹਿਣ ਡਿਆ ਫਿਰ ਦਸ ਵਜੇ ਫਲੈਟ ਵਾ, ਜਾ ਕੇ ਭਰਾ ਤਿਆਰੀਆਂ ਤੇ ਕਰ ਲਈਏ, ਸ਼ਾਮਾਂ ਪੈ ਗਈਆਂ, ਕਿਹੜੇ ਵੇਲੇ ਫੋਨ ਕਰਤਾ ਉਹਨੇ। ਉਹ ਜਾਣ ਦੋ ਜੀ। ਉਹ ਸਨੀ ਵੀਰ ਕਿੱਦਾਂ?
ਉਹ ਠੀਕ ਵਾ ਸੈਰਸ, ਤੂੰ ਸੁਣਾ,
ਉਹ ਰੱਖ ਦੇ ਟੋਕਰੀ, ਮੇਰੀ ਗੱਲ ਸੁਣ, ਉਹ ਪੱਠੇ ਪੁੱਠੇ ਦਫਾ ਕਰ ਹੁਣ।
ਕੀ ਹੋ ਗੱਲ ਹੋ ਗਈ?
ਏਜੰਟ ਦਾ ਆਇਆ ਮੈਨੂੰ ਫੋਨ, ਕਹਿੰਦਾ ਸਵੇਰੇ ਦਸ ਵਜੇ ਦੀ ਫਲੈਟ ਆ ਤੁਹਾਡੀ।
ਹਾਂ, ਦਸ ਵਜੇ ਕੱਲ?
ਆਹੋ ਆਹੋ, ਕੀ ਪਤਾ ਕੀ ਕਰਦਾ ਫਿਰਦਾ ਵਾ।
ਉਹ ਹਫਤਾ ਆਂਦਾ ਸੀ। ਚੱਲ ਚੰਗਾ ਹੀ ਆ।
ਇਦਾਂ ਕਰ ਆ, ਪੱਠੇ ਪੁੱਠੇ ਰਹਿਣ ਦੇ ਤੇ ਤਿਆਰੀ ਸ਼ਿਆਰੀ ਸਾਰੀ ਹੋਈ ਹੈ ਨਾ, ਤੇ ਨਹਾ ਧੋ ਕੇ ਤੇ ਬਾਊ ਬਣ ਕੇ ਪੈ ਜਾ ਹੁਣ, ਠੀਕ ਆ ਨਾ?
ਉਹ ਬ- ਮਾਮਾ ਹੀਰ ਤੇ ਹੁਣ ਆ ਲਾਸਟ ਵਾਰੀ ਤੇ ਪਾ ਲੈਂਦੇ ਮੈਨੂੰ।
ਚੱਲ ਪਾਲਾ ਜਿਹੜੇ ਪਾਉਣੇ ਆ, ਠੀਕ ਆ? ਮੈਂ ਤੁਹਾਨੂੰ ਆ ਕੇ ਦੱਸਦਾ।
ਉਹ ਸ਼ਾਮੀ ਛੇ ਵਜੇ ਆਪਾਂ ਚੱਲ ਜਾਣਾ ਫਿਰ ਕੱਲ?
ਸਵੇਰੇ ਛੇ ਵਜੇ ਉੱਥੇ ਪੁੱਜਣਾ ਵਾ।
ਅੱਛਾ, ਕੱਲ ਸਵੇਰੇ।
ਆਹ ਪੰਜ ਵਜੇ ਗੱਡੀ ਖਿੱਚ ਦੇਣੀ ਆਪਾਂ, ਠੀਕ ਆ?
ਤੇ ਉਹ ਹਫਤਾ ਆਂਦਾ ਸੀਗਾ।
ਕੀ ਪਤਾ ਕੀ ਆਂਦਾ ਆਂਦਾ ਵਾਧਾ ਘਾਟਾ ਹੁੰਦਾ ਰਹਿੰਦਾ। ਮੈਂ ਚੱਲ ਠੀਕ ਆ ਭਰਾ, ਜਿੱਦਾਂ ਕਹਤਾ ਸੱਚ ਹੀ ਸੱਚ ਵਾ।
ਹਾਂ,
ਤੇ ਆਹ ਗੱਲ ਆਂਦਾ ਤੇ ਮੈਂ ਚੱਲ ਤੈਨੂੰ ਦੱਸਾਂਗੇ, ਤੇ ਸਵੇਰੇ ਚੱਲ ਜਾਣਾ ਹੀ ਆਪਾਂ।
ਅੱਛਾ, ਚੱਲ ਖਬਰ ਤਾਂ ਤੂੰ ਚੰਗੀ ਸੁਣਾਈ ਆ।
ਆਹੋ, ਤੇ ਘਰਦਿਆਂ ਨੂੰ ਦੱਸ ਦੇ ਮੇਰਾ ਵੀਰ।
ਚੱਲ ਕੋਈ ਨਾ, ਮੈਂ ਪਾਵਾਂ ਦਵਾ ਦਾ ਤੇ ਬਹਿ ਜਾ।
ਆਹੋ ਆਹੋ। ਨਹੀਂ ਨਹੀਂ, ਮੈਂ ਜਾਵਾਂ ਘਰ ਨੂੰ, ਮੈਂ ਉਹਨਾਂ ਘੜੀ ਨੂੰ ਫੇਰ, ਠੀਕ ਆ?
ਹਾਂ, ਅੱਛਾ, ਚੱਲ ਠੀਕ ਆ, ਚੱਲ ਮੈਂ ਸੁੱਟਦਾ ਦਵਾ ਦਵਾ।
ਮੈਂ ਵੀ ਘਰ ਦੱਸਦਾ ਜਾ ਕੇ। ਆਹੋ ਆਹੋ, ਚੰਗਾ।
ਉਹ ਸੈਰਸ ਨੇ ਖਬਰ ਤੇ ਚੰਗੀ ਸੁਣਾਈ ਆ, ਪਰ ਨਿਕਲਣਾ ਸਵੇਰੇ ਤੜਕੇ ਪੈਣਾ ਵਾ। ਮੰਮੀ, ਮੰਮੀ,
ਆ ਗਈ, ਆ ਗਈ।
ਆਹ ਕੀ ਹੋ ਗਿਆ ਵਾ?
ਉਹ ਮਾਤਾ ਖੁਸ਼ੀ ਦੀ ਖਬਰ ਆ, ਸੈਰਸ ਆਇਆ ਸੀਗਾ।
ਖੁਸ਼ੀ ਦੀ ਖਬਰ ਆ? ਅੱਛਾ, ਕੀ ਆਂਦਾ?
ਉਹ ਆਂਦਾ ਸਵੇਰੇ ਨਿਕਲਣਾ ਸੁੱਤੇ।
ਆ ਗਿਆ ਏਜੰਟ ਦਾ ਫੋਨ?
ਆ ਗਿਆ ਆਂਦਾ।
ਲੈ ਦੱਸ, ਮਰ ਜਾਣਾ, ਕਦੀ ਕਹਿ ਦਿੰਦਾ ਹਫਤਾ ਠਹਿਰ ਕੇ।
ਉਹ ਚੱਲ ਚੰਗਾ ਹੀ ਆ ਜੋ ਵੀ ਆ।
ਹੈ ਤੇ ਚੰਗਾ, ਵਿੱਚੇ ਵਿੱਚ ਮੈਨੂੰ ਫਿਕਰ ਖਾਈ ਜਾਣ ਡਿਆ ਸੀਗਾ ਵੀ ਜਿਹੜਾ ਹਫਤਾ ਕਹਿਤਾ ਵਾ, ਕੀ ਪਤਾ ਨੇ ਮੁੜ ਕੇ ਮਹੀਨਾ ਨਹੀਂ ਕਹਿ ਦੇਣਾ।
ਆਹੋ। ਬਾਪੂ ਕਿੱਥੇ ਆ?
ਬਾਪੂ ਤੇਰਾ ਇਦਾਂ ਕਿਤੇ ਕਿਸੇ ਵੱਲ ਗਿਆ ਹੀ ਉਹ ਮੈਨੂੰ ਲੱਗਦਾ।
ਉਹਨੂੰ ਸੱਦ, ਗੱਡੀ ਗੁੱਡੀ ਦਾ ਪ੍ਰਬੰਧ ਕਰਨਾ ਵਾ।
ਤੇ ਸੈਰਸ ਨੇ ਕੀ ਆਂਦਾ, ਉਹ ਕਾਹਤੇ ਜਾਣਾ ਵਾ?
ਉਹ ਸੈਰਸ ਨਾਲ ਕੋਈ ਗੱਲ ਨਹੀਂ, ਉਹਦੇ ਕੋਲ ਸਮਾਨ ਆ, ਮੇਰੇ ਕੋਲ ਵੀ ਆ, ਉਹਦੇ ਘਰ ਦੇ ਵੀ ਜਾਣੇ ਹੁਣੇ ਮੈਨੂੰ ਲੱਗਦਾ। ਆਪਾਂ ਗੱਲ ਨਹੀਂ ਹੋਈ ਕੋਈ ਵੀ ਮੁੱਦੇ ਤੇ, ਉਹਨੂੰ ਮੈਂ ਸੱਦ ਲੈਣਾ ਵਾ।
ਏਦਾਂ ਕਰੋ ਕਿ ਸਾਂਝੀ ਗੱਡੀ ਕਰ ਲਿਓ।
ਮੈਂ ਉਹਨੂੰ ਮਿਲ ਲੈਣਾ ਵਾ।
ਆਹੋ, ਮੈਂ ਸੱਦਨੀ ਤੇਰੇ ਪਿਓ ਨੂੰ ਹੁਣੇ।
ਆਹ ਤੇ ਡੈਡ ਨੂੰ ਸੱਦ ਕੇ ਲਿਆਓ। ਆਹ
ਆਹੋ ਚੱਲ ਸ਼ੁਕਰ ਵਾ, ਪਰ ਇੱਕ ਦਿਨ ਰਾਤ ਰਹਿ ਗਈ ਵਿੱਚ ਤੇ ਸਵਖਤੇ ਮੁੰਡੇ ਨੇ ਘਰੋਂ ਚਲ ਜਾਣਾ ਵਾ। ਹਾਏ ਹਾਏ, ਇੱਕ ਪਾਸੇ ਖੁਸ਼ੀ ਵੀ ਆ ਤੇ ਇੱਕ ਪਾਸੇ ਅੰਤਰੀ ਚਿੰਤਾ ਵੀ ਆ ਵੀ ਨਿਆਣੇ ਘੱਲਣੇ ਕਿਹੜੇ ਸੌਖੇ ਪਏ ਆ। ਚੱਲ ਕੋਈ ਨਹੀਂ, ਵੇਖਾਂ ਇਹਦੇ ਪਿਓ ਨੂੰ ਭਲਾ ਕਿੱਥੇ ਆ। ਮੈਂ ਪਤਾ ਨਹੀਂ ਕਿੱਥੇ ਰਹਿ ਗਏ ਆ। ਲੈ ਦੱਸ, ਤੁਸੀਂ ਕਿੱਥੇ ਚਲ ਗਏ ਸੀਗੇ?
ਤੂੰ ਕਾਹਦੀ ਹਵਲੀ ਫਿਰਨ ਡਈ ਆ?
ਹਫਲੀ ਕਾਹਦੀ ਫਿਰਨਾ ਵਾ, ਸਾਇਰਸ ਆਇਆ ਸੀਗਾ ਤੇ ਉਹ ਕਹਿ ਗਿਆ ਮੁੰਡੇ ਨੂੰ ਵੀ ਸਵੇਰੇ ਹੀ ਨਿਕਲਣਾ ਵਾ।
ਹੈਂ? ਅੱਛਾ। ਹੈਂ,
ਆਹੋ, ਦਸ ਵਜੇ ਦੀ ਫਲੈਟ ਜੇ ਤੇ ਆਂਦਾ ਛੇ ਵਜੇ ਘਰੋਂ ਨਿਕਲ ਜਿਓ।
ਉਹ ਤੇਰਾ ਕੰਮ ਰੋਖ ਆ ਗਿਆ ਵਾ।
ਕੰਮ ਰੋਖ ਆਇਆ ਤੇ ਫੋਨ ਆਇਆ ਅਗਲੇ ਦਾ, ਆਂਦਾ ਵੀ ਛੇਤੀ ਛੇਤੀ ਕਰੋ ਹੁਣ।
ਇਹ ਵੀ ਗੱਲ ਤੇਰੀ ਠੀਕ ਆ।
ਮੈਂ ਤੇ ਕਿਹਾ ਵੀ ਚੱਲ ਹਫਤਾ ਵਾ, ਮੈਂ ਤੇ ਢਿੱਲੀ ਹੋ ਗਈ ਸੀ, ਤੇ ਚੱਲ ਇੱਕ ਹਫਤਾ ਹੋਰ ਸਾਡਾ ਮੁੰਡਾ ਸਾਡੇ ਲਾਗੇ ਆ।
ਅੱਛਾ। ਹੈਂ,
ਹੈ
ਉਹ ਮੈਨੂੰ ਆਪ ਬੜਾ ਫਿਕਰ ਪੈ ਗਿਆ। ਮੈਂ ਜਿਹੜਾ ਹਫ਼ਤੇ ਦਾ ਵਿੱਚ ਪਾਤਾ ਵਾ ਨਾ, ਤੇ ਉਹ ਨਾ ਕਿਤੇ ਕੰਮ ਹੀ ਖਰਾਬ ਹੋ ਜਾਏ ਕਿਤੇ।
ਹੂੰ ਹੂੰ ਆਹੋ, ਗੱਲ ਤੇ ਚਿੰਤਾ ਦੀ ਸੀ।
ਦਿਹਾੜੀ ਡੰਗ ਦਿਹਾੜੀ ਡੰਗ ਦਾ ਤੇ ਕੋਈ ਗੱਲ ਨਹੀਂ ਹੁੰਦੀ ਹਨਾ।
ਆਹ ਸਹੀ ਗੱਲ ਵਾ।
ਆਹੋ,
ਤੇ ਬਾਕੀ ਸਮਾਨ ਸਮੂਨ ਤੇ ਸਾਰਾ ਆਪਾਂ ਲਿਆਂਦਾ ਹੀ ਆ।
ਉਹ ਚੱਲ ਕੋਈ ਨਾ, ਬਾਬੇ ਦੀ ਕਿਰਪਾ ਨਾਲ ਹੋਈ ਗਿਆ ਇਕੱਠਾ।
ਹੈਂ ਤੇ ਆਹ ਏਦਾਂ ਕਰਨੀ ਆ ਵੀ ਉਹ ਹੁਣ ਪਾ ਪੂ ਦਿੰਨੀ ਆ। ਹੈਂ ਆਹ ਸਾਰਾ ਸੈੱਟ ਸੁੱਟ ਕਰਕੇ ਰੱਖ ਦਿੰਨੀ ਆ ਰਾਤ।
ਹੈਂ, ਇੱਕ ਮੇਰੀ ਗੱਲ ਸੁਣ, ਭਾਂਡੇ ਦੋ ਚਾਰ ਪਾ ਦੇਣੇ ਸੀ ਨਾਲ। ਉੱਥੇ ਜਾਂਦੇ ਥੋੜੇ ਮਿਲ ਜਾਂਦੇ ਕਿਤੇ ਉਹ, ਕਿਤੇ ਪਾਣੀ ਵੀ ਖਾਣਾ ਪੀਣਾ ਪੈਂਦਾ ਕਿਤੇ ਉਹ।
ਭਾਂਡੇ ਆ, ਮੇਰੀ ਗੱਲ ਸੁਣੋ, ਕੀ ਕਰਨੇ ਭਾਂਡੇ ਜਦੋਂ ਉੱਥੇ ਏਡੇ ਵੱਡੇ ਦੇਸ਼ ਵਿੱਚ ਪਹੁੰਚ ਜਾਣਾ ਤੇ ਭਾਂਡੇ ਹੈ ਨੀਗੇ। ਐਵੇਂ ਨਾ ਗੱਲਾਂ ਕਰਿਓ ਏਦਾਂ ਦੀਆਂ।
ਉਹ ਮੇਰੀ ਸੁਣ ਲੈ ਗੱਲ, ਕੀ ਪਤਾ ਕਿੱਥੇ ਜਾ ਕੇ ਉਤਰਨਾ ਵਾ।
ਹਾਂ
ਉੱਥੇ ਜਾਂਦਾ ਫਿਰ ਭਾਂਡੇ ਦੀ ਦੁਕਾਨ ਤੇ ਥੋੜਾ ਵੜਨਾ ਵਾ। ਮੈਂ ਕਹਿਣ ਡਿਆ ਇੱਕ ਥਾਲੀ ਤੇ ਚਮਚਾ ਤੇ ਗਲਾਸ ਗਲੂ ਨਾਲ ਦੇ ਦੇ ਉਹਨੂੰ।
ਚੱਲ ਪਾ ਦਿੰਨੀ ਆ, ਥੋੜਾ ਬਹੁਤਾ ਖਾਣ ਦਾ ਸਮਾਨ ਵੀ ਪਾ ਦੋ।
ਹੈਂ, ਆਹੋ, ਆ ਬਿਸਕੁਟ ਕੀ ਦੂਜਾ ਤੀਜਾ ਵਾਲ ਕੇ ਨਾ,
ਪਤਾ ਕੀ ਗੱਲ ਵਾ, ਆਹੋ ਨਿੱਕੀਆਂ ਮੋਟੀਆਂ ਚੀਜ਼ਾਂ ਨਾ ਲਿਆ ਕੇ ਦਓ ਮੈਨੂੰ ਜਾ ਕੇ।
ਆਹ ਭੁਜੀਆ ਭਾਜੀਆ ਜਿਹੜਾ ਵਾ ਹਨਾ।
ਆਹੋ ਐਦਾਂ ਕਰੋ, ਤੁਸੀਂ ਜਾਓ ਜਾ ਕੇ ਤੇ ਅੱਡੇ ਤੋਂ ਮੈਨੂੰ ਲਿਆ ਕੇ ਦਿਓ ਸਮਾਨ ਸਾਰਾ।
ਹੋਰ ਉੱਥੇ ਜੀਵਨ, ਉੱਥੇ ਕਿਹੜੀ ਵੀ ਤੂੰ ਬੈਠੀ ਹੈ ਜਿਹਨੇ ਜਾਂਦਾ ਪ੍ਰਸ਼ਾਦੇ ਲਾ ਕੇ ਦੇਣ ਲੱਗ ਪੈਣਾ।
ਆਹੋ
ਜਿਹਦੇ ਡੰਗ ਨਾ ਵੀ ਕਿਤੇ ਰੋਟੀ ਪਾਣੀ ਮਿਲੇ ਤੇ ਨਿਆਣੇ ਦੇ ਕੋਲ ਸਮਾਨ ਤੇ ਹੋਣਾ ਚਾਹੀਦਾ।
ਆਹ ਭੁੱਖ ਲੱਗੂ ਤੇ ਜਰਾ ਕੱਢ ਕੇ ਖਾ ਲੂਗਾ।
ਉਹੋ ਤੇ ਗੱਲ ਵਾ।
ਹਾਂ ਤੇ ਏਦਾਂ ਕਰੋ, ਲਓ ਸਾਈਕਲ ਲਓ ਤੇ ਜਾਓ ਜਾ ਕੇ ਅੱਡੇ ਤੋਂ ਮੈਨੂੰ ਸਮਾਨ ਲਿਆ ਦਿਓ।
ਇਹ ਹੁਣ ਹੈ ਕਿੱਥੇ ਆ ਸੰਨੀ?
ਉਹ ਵੀ ਬਸ ਇੱਧਰ ਨੂੰ ਬਾਹਰ ਹੀ ਗਿਆ ਜੇ, ਤੁਹਾਡੇ ਵੱਲੋਂ ਪੁੱਛਣ ਡਿਆ ਸੀਗਾ।
ਹੈਂ, ਅੱਛਾ ਅੱਛਾ, ਇੱਥੇ ਤੇ ਕਿਤੇ ਹੈ ਨਹੀਂਗਾ ਕਿਤੇ।
ਆਹੋ ਚੱਲ ਕੋਈ ਨਹੀਂ, ਤੁਸੀਂ ਫੜੋ ਸਾਈਕਲ ਤੇ ਸਮਾਨ ਲਿਆਓ ਅੱਡੇ ਤੋਂ।
ਚੱਲ ਠੀਕ ਆ ਫਿਰ।
ਸੈਰਸ, ਸੈਰਸ,
ਉਹ ਸਨੀ ਵੀਰ ਆ ਗਿਆ। ਬੱਲੇ ਕਿਦਾਂ?
ਕਿੱਦਾਂ ਵਾ? ਠੀਕ ਵਾ।
ਆ ਜਾ ਅੰਦਰ ਆ ਜਾ।
ਉਹ ਨਹੀਂ ਅੰਦਰ ਨਹੀਂ ਆਉਣਾ, ਇੱਧਰ ਆ ਤੂੰ।
ਹਾਂ, ਉਹ ਆ ਜਾ ਅੰਦਰ।
ਉਹ ਨਹੀਂ ਯਾਰ ਇੱਧਰ ਆ ਤੂੰ, ਅੰਦਰ ਨਹੀਂ ਆਉਣਾ। ਉਹ ਮੈਂ ਤੇ ਇੱਦਾਂ ਹੀ ਆ ਗਿਆ ਪੱਠੇ ਪਾਉਂਦਾ ਹੀ।
ਅੱਛਾ।
ਉਹ ਮੇਰੀ ਗੱਲ ਸੁਣ, ਗੱਡੀ ਦਾ ਕੀ ਪ੍ਰੋਗਰਾਮ ਸਵੇਰ ਦਾ?
ਹਾਂ ਹਾਂ, ਗੱਡੀ ਆਪਣੀ ਲੈ ਆਣੀ ਆ।
ਉਹ ਇੱਥੇ ਸਮਾਨ ਆ ਜਾਊਗਾ।
ਲੈ ਦੋਵੇਂ ਕੱਢ ਲਾਂਗੇ, ਚਾਚਾ ਲਈ ਲੈ ਜਾਂਗੇ ਇੱਕ।
ਮੈਂ ਨਾ ਇੱਕ ਗੱਡੀ ਕਿਰਾਏ ਤੇ ਨਾ ਕਰ ਲਈਏ ਨੋਵਾ ਸਾਂਝੀ।
ਆਹੋ, ਗੱਲ ਤੇ ਵੈਸੇ ਤੇਰੀ ਵੀ ਸਹੀ ਆ।
ਤੂੰ ਤੇ ਮਾਮਾ ਚੱਲ ਜਾਣਾ ਤੇ ਗੱਡੀ ਕੋਲ ਲਿਆਊ ਵਾਪਸ?
ਉਹ ਤੇ ਘਰਦਿਆਂ ਲੈ ਹੀ ਆਉਣੀ ਸੀ।
ਉਹ ਨਹੀਂ, ਬਾਪੂ ਤੇਰੇ ਨੇ ਇੰਨੀ ਚਲਾਈ ਨੀ ਗੀ, ਨੋਵਾ ਕਰ ਲਈਏ ਚੁੱਪ ਕਰਕੇ।
ਚੱਲ ਆ ਸਾਂਝੀ ਸੁੰਝੀ ਨਹੀਂ ਕਰਨੀ, ਮੈਂ ਕਰ ਲੈਣਾ ਵੀ ਤੂੰ ਪੈਸੇ ਪੂਸੇ ਦੀ ਨਾ ਗੱਲ ਕਰੀ, ਠੀਕ ਹੈ ਨਾ ਕੋਈ।
ਉਹ ਨਹੀਂ ਯਾਰ, ਬਣਦਾ ਸਰਦਾ ਮੈਂ ਵੀ ਦਊਂਗਾ ਤੈਨੂੰ।
ਉਹ ਨਹੀਂ ਨਹੀਂ, ਤੂੰ ਮੇਰੀ ਗੱਲ ਸੁਣ, ਤੂੰ ਬਹਿ ਕੇ ਜਾਣ ਵਾਲਾ ਬਣੀ, ਬਾਕੀ ਕੰਮ ਮੇਰਾ, ਮੈਂ ਕਹਿ ਦੇਣਾ ਨੋਵਾ ਵਾਲੇ ਮੁੰਡੇ ਨੂੰ ਫੋਨ ਕਰ ਦਿੰਦਾ ਵਾ।
ਉਹ ਨਹੀਂ, ਉਹ ਐਵੇਂ ਨਾ ਏਦਾਂ ਕਰਦਾ ਰਿਹਾ ਕਰ।
ਉਹ ਨਹੀਂ ਨਹੀਂ, ਕੋਈ ਨਹੀਂ, ਮੈਂ ਕਰ ਲੂੰਗਾ ਆਪੇ।
ਤੇ ਹੋਰ ਮੈਨੂੰ ਦੱਸ ਦੇ ਯਾਰ, ਕਿਸੇ ਚੀਜ਼ ਦੀ ਲੋੜ ਆ? ਮੈਨੂੰ ਨਹੀਂ ਕੋਈ ਪਤਾ ਪੁਤਾ ਲੱਗਣ ਡਿਆ।
ਕੱਪੜੇ ਤੇਰੇ ਹੁੰਦੇ ਵੀ ਓਨੇ ਕੁ ਤੇਰੇ ਕੋਲ ਆ, ਓਨੇ ਕੁ ਮੇਰੇ ਕੋਲ ਆ, ਵੱਧ ਘੱਟ ਤੇ ਕੋਈ ਨਹੀਂਗਾ।
ਹਾਂ, ਆਹੋ।
ਇਹ ਹੈ ਹੀ ਆ ਵੀਰੇ, ਖਾਣ ਪੀਣ ਨੂੰ ਜਿਹੜਾ ਸਮਾਨ ਥੋੜ੍ਹਾ ਜਿਹਾ ਲੈ ਲਈਏ ਨਾਲ।
ਉਹ ਪਹਿਲੋਂ ਕੁੜੀਆਂ ਵੀ ਕਾਹਲੀਆਂ ਪੈਂਦੀਆਂ ਸੀ ਵੀ ਕਦੋਂ ਜਾਣਾ, ਹੁਣ ਯਕਦਮ ਏਜੰਟ ਨੇ ਸਵੇਰੇ ਦੱਸਤਾ ਤੇ ਹੁਣ ਕੁੜੀ ਹੋਲ ਪੈਣ ਡਈ ਓ।
ਸਹੀ ਗੱਲ ਈ। ਉਹ ਮੇਰੇ ਤਾਂ ਘਰ ਦੇ ਆ ਮੂੰਹ ਸੁੱਟੀ ਫਿਰਦੇ ਵੀ ਸਿਰੇ ਚੱਲ ਜਾਣਾ ਮੈਨੂੰ।
ਬੜਾ ਔਖਾ ਯਾਰ ਅੱਜ ਦੀ ਰਾਤ ਕੱਢਣੀ।
ਔਖਾ ਹੀ ਹੈ ਕਿ ਮੈਨੂੰ ਤਾਂ ਨੀਂਦ ਨਹੀਂ ਆਉਣੀ।
ਇੱਕ ਏਜੰਟ ਪਤਾ ਨੀ ਕੀ ਸਕੀਮਾਂ ਲਾਈ ਜਾਂਦਾ ਸਾਡੇ ਨਾਲ,
ਏਜੰਟ ਦਾ ਭਰਾ ਕੋਈ ਸਮਝ ਹੀ ਨਹੀਂ ਆਉਂਦੀ ਤੇ ਜਦੋਂ ਜੀ ਕਰਦਾ ਚੁੱਕ ਫੋਨ ਮਾਰਦਾ। ਹੁਣ ਖੁਸ਼ੀ ਭਾ ਰਾਤ ਰਾਤ ਦੀ ਫੇਰ ਫੋਨ ਕਰਦੇ ਵੀ ਨਹੀਂ ਜਾਣਾ।
ਉਹਨੂੰ ਕਹਿ ਵੀ ਕੁਛ ਨਹੀਂ ਸਕਦੇ।
ਕੀ ਕਹਿ ਸਕਦੇ ਭਰਾਵਾ, ਕਿੱਲੇ ਤੇ ਤੂੰ ਅੰਗੂਠਾ ਲਵਾਤਾ ਵਾ।
ਚੱਲ ਹੁਣ ਮਹਾਰਾਜ ਦਾ ਨਾਂ ਲੈ ਤੇ ਮੈਨੂੰ ਦੱਸ ਵੀ ਜੇ ਕੋਈ ਸਮਾਨ ਹੋੜ ਕੇ ਖਾਸ ਚੀਜ਼ ਦੀ ਲੋੜ ਆ ਤੇ ਮੈਨੂੰ ਫੋਨ ਕਰਦੀ।
ਮੇਰੀ ਸੁਣ ਗੱਲ, ਰਹਿਣਾ ਤਾਂ ਆਪਾਂ ਇਕੱਠੇ ਹੀ ਆ, ਤੇ ਮੈਂ ਕੜਾਹੀ ਇੱਕ ਤੇ ਕੁੱਕਰ ਤੇ ਦੋ ਚਾਰ ਗਲਾਸ ਲੈ ਲਈ ਨਾਲ ਥਾਲੀ ਦੋ, ਇੰਨਾ ਕੁ ਜੁਗਾੜ ਮੈਂ ਲੈ ਲਿਆ ਵਾ ਨਾਲ।
ਅੱਛਾ, ਤੇ ਮੈਂ ਨਾ ਲਵਾਂ ਫਿਰ?
ਤੂੰ ਨਾਲ ਤੂੰ ਕਰਨਾ ਉੱਥੇ?
ਆਹੋ ਠੀਕ ਆ, ਉੱਥੇ ਕਿਹੜਾ ਬੱਕਰਾ ਬਣਾਉਣਾ ਆਪਾਂ।
ਆਹੋ, ਇਕੱਠੇ ਰਹਿਣਾ ਵਾ, ਅਸੀਂ ਕਿਹੜਾ ਕਿਤੇ ਜਾ ਕੇ ਵਿਛੜ ਜਾਣਾ ਵਾ ਉੱਥੇ, ਹੈ ਕਿ ਨਹੀਂ?
ਹੂੰ।
ਤੇ ਬਾਕੀ ਹੁਣ ਨਾ ਘਰਦਿਆਂ ਨੂੰ ਹੌਸਲਾ ਦੇਈਂ ਵੀ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ।
ਉਹ ਨਹੀਂ ਨਹੀਂ, ਟੈਨਸ਼ਨ ਚੱਲ ਕੋਈ ਨਹੀਂ ਹੁੰਦੀ ਹੈ ਘਰਦਿਆਂ ਨੂੰ।
ਆਹੋ,
ਤੇ ਚੱਲ ਠੀਕ ਆ ਫਿਰ, ਗੱਡੀ ਤਾਂ ਫਿਰ ਤੇਰੀ ਜ਼ਿੰਮੇਵਾਰੀ ਆ।
ਮੈਂ ਹੁਣੇ ਫੋਨ ਕਰ ਦੇਣਾ ਮੁੰਡੇ ਨੂੰ।
ਠੀਕ ਆ।
ਤੇ ਮੇਰੀ ਗੱਲ ਸੁਣ, ਆ ਚਾਹ ਤੇ ਪੀ ਲਾ।
ਉਹ ਨਹੀਂ ਨਹੀਂ, ਚਾਹ ਲੰਘਣ ਡਈ ਆ ਹੁਣ ਮੈਨੂੰ, ਮੈਂ ਤਾਂ ਅੱਧਾ ਪੱਠੇ ਪਾਉਂਦਾ ਆ ਗਿਆ ਜਿੱਦਾਂ ਤੂੰ ਜਾਮਨ ਛੱਡ ਕੇ।
ਹੂੰ ਅੱਛਾ, ਤੇ ਬਾਪੂ ਨੂੰ ਕਹਿ ਵੀ ਹੁਣ ਡੰਗਰ ਡੁੰਗਰ ਨਾ ਸੇਲਸ ਕਰਦੇ ਮਾਰਨਾ।
ਚੱਲ ਤੂੰ ਚੱਲ। ਉਹ ਹੁਣ ਬਾਅਦ ਦੀਆਂ ਗੱਲਾਂ ਵਾ, ਹੁਣ ਉਹਨਾਂ ਨੂੰ ਦਿਲਾਸਾ ਤੇ ਦਈਏ।
ਅੱਛਾ ਚੱਲ ਫਿਰ ਮੇਰੀ ਗੱਲ ਸੁਣ, ਜਾਂ ਚਾਰ ਵਜੇ ਮੇਰੇ ਘਰ ਆਉਣਾ ਚਾਹੀਦਾ ਤੂੰ ਸਵੇਰੇ।
ਚੱਲ ਠੀਕ ਆ ਫਿਰ। ਹਾਂ, ਚਾਰ ਵਜੇ ਹੀ।
ਚਾਰ ਵਜੇ ਤੁਰਾਂਗੇ ਤੇ ਛੇ ਵਜੇ ਪਹੁੰਚਾਂਗੇ।
ਚੱਲ ਜਦੋਂ ਜਾਣਾ ਹੀ ਆ ਤਾਂ ਫਿਰ ਘੰਟਾ ਅੱਗੇ ਕੀ ਤੇ ਪਿੱਛੇ ਕੀ। ਚੱਲ ਕੋਈ ਨਾ, ਚੰਗਾ ਫਿਰ ਸੈਸ, ਕੋਈ ਨਾ ਸਵੇਰੇ ਮਿਲਦੇ ਆ।
ਆਹੋ ਠੀਕ ਹੈ ਨਾ, ਤੇ ਟਾਈਮ ਨਾਲ ਤਿਆਰ ਹੋ ਜੀ ਮੇਰਾ ਭਰਾ। ਆਹੋ ਚੱਲ ਠੀਕ ਆ।
ਓਕੇ।
ਚੱਲ ਯਾਰ ਸਵੇਰੇ ਚੱਲ ਜਾਣਾ ਟਾਈਮ ਨਾਲ ਹੀ, ਥੋੜੇ ਬਹੁਤੇ ਘੰਟੇ ਘਰ ਦੇ ਨਾਲ ਹੱਸ ਖੇਡ ਗੱਲਾਂ ਬਾਤਾਂ ਮਾਰ ਲਈਏ।
ਚੱਲ ਮੈਨੂੰ ਪ੍ਰਭ ਭੈਣ ਜੀ ਨਾ ਘਰ ਮਿਲ ਹੀ ਪਵੇ ਤੇ ਚੰਗੀ ਗੱਲ ਵਾ। ਪਤਾ ਨਹੀਂ ਹੁਣ ਘਰ ਹੈ ਵੀ ਆ ਕਿ ਨਹੀਂ। ਚੱਲ ਇਹਨੂੰ ਦੱਸਾਂ ਜਾ ਕੇ ਕਿ ਮੁੰਡੇ ਨੇ ਸਵੇਰੇ ਚੱਲ ਜਾਣਾ ਵਾ, ਕਿਸੇ ਕੰਮ ਦਾ ਪਤਾ ਲੱਗਦਾ ਕਿਸੇ ਦਾ ਨਹੀਂ ਲੱਗਦਾ। ਭੈਣ ਜੀ
ਹਾਂਜੀ, ਆਜੋ ਆਜੋ ਆਜੋ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੇ?
ਵਧੀਆ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ। ਬਹਿ ਜਾਓ
ਹਾਂ ਬੈਠੀ ਕੋਈ ਨਹੀਂ, ਮੇਰੀ ਗੱਲ ਸੁਣੋ, ਮੇਰੇ ਕੋਲ ਬਹਿਣ ਦਾ ਟਾਈਮ ਨਹੀਂਗਾ।
ਬਹਿ ਜਾਓ ਬਹਿ ਜਾਓ। ਹਾਂ,
ਮੈਂ ਤੁਹਾਨੂੰ ਇਹ ਗੱਲ ਕਹਿਣ ਆਈ ਆ ਵੀ ਏਜੰਟ ਦਾ ਆ ਗਿਆ ਫੋਨ ਤੇ ਉਹ ਕਹਿੰਦਾ ਵਾ ਵੀ ਤੁਸੀਂ ਇਦਾਂ ਕਰੋ ਕਿ ਸਵੇਰੇ ਛੇ ਵਜੇ ਘਰੋਂ ਨਿਕਲ ਆਓ ਤੇ ਦਸ ਵਜੇ ਦੀ ਫਲੈਟ ਵਾ।
ਅੱਛਾ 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 ਅੱਛਾ।
ਆਹ ਤੇ ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਉਣ ਡਈ ਵੀ ਹੁਣ ਕਰਾਂ ਤੇ ਕਰਾਂ ਕੀ।
ਹਾਂ, ਨਾ ਪੈਕਿੰਗ ਕੀਤੀ ਨੀ ਥੋੜੀ ਬਹੁਤੀ?
ਪੈਕਿੰਗ ਤੇ ਥੋੜੀ ਬਹੁਤੀ ਤੂੰ ਕੱਪੜੇ ਤੇ ਲਿਆਂਦੇ ਆ, ਪਰ ਹੁਣ ਖਾਣ ਪੀਣ ਦਾ ਸਮਾਨ ਵੀ ਚਾਹੀਦਾ ਵਾ।
ਹਾਂ।
ਤੇ ਇਹਦੇ ਪਿਓ ਨੂੰ ਮੈਂ ਕਿਹਾ ਵੀ ਤੂੰ ਸਾਈਕਲ ਫੜ ਤੇ ਅੱਡੇ ਤੋਂ ਜਾ ਕੇ ਤੇ ਖਾਣ ਪੀਣ ਦਾ ਸਮਾਨ ਲਿਆ ਦੇ।
ਆਹੋ, ਨਹੀਂ ਉਹ ਤਾਂ ਚਾਹੀਦਾ। ਹਾਂ।
ਆਹੋ, ਤੇ ਗਏ ਤੇ ਹੈਗੇ ਆ ਹੁਣ ਲੈਣ, ਵੇਖੋ ਕੀ ਕੀ ਲਿਆਉਂਦੇ ਆ।
ਅੱਛਾ, ਚੱਲ ਕੋਈ ਗੱਲ ਨਹੀਂ ਆ, ਮੈਂ ਵੀ ਬਿਸਕੁਟ ਬਣਵਾਏ ਆ ਦੇਸੀ ਘਿਓ ਦੇ, ਤੇ ਕੋਈ ਗੱਲ ਨਹੀਂ ਆ, ਮੇਰੇ ਉਦਾਂ ਹੀ ਬਣੇ ਪਏ ਆ ਤੇ ਮੈਂ ਫੇਰ ਬਣਵਾ ਲੂੰਗੀ, ਤੇ ਮੇਰੇ ਕੋਲ ਤੁਸੀਂ ਲੈ ਜਾਓ, ਉਹ ਉਹਨੂੰ ਵਿੱਚ ਰੱਖ ਦਿਓ ਨਾਲ।
ਅੱਛਾ। ਅੱਛਾ। ਚੱਲ ਏਦਾਂ ਕਰੋ ਫਿਰ, ਮੈਨੂੰ ਤਾਂ ਨਹੀਂ ਸਮਝ ਆਉਂਦੀ ਤੇ ਨਾ ਮੈਨੂੰ ਰੱਖਣਾ ਹੀ ਆਉਂਦਾ ਸਮਾਨ, ਬਾਹਰ ਜਾਣਾ, ਮੇਰਾ ਕਿਹੜਾ ਕਦੀ ਕੋਈ ਬਾਹਰ ਗਿਆ ਵਾ।
ਚੱਲ ਕੋਈ ਗੱਲ ਨਹੀਂ ਆ, ਏਦਾਂ ਕਰਦੀ ਆ, ਤੁਸੀਂ ਚਲੋ ਤੇ ਮੈਂ ਲੈ ਕੇ ਬਿਸਕੁਟ ਨਾ ਡੱਬਾ ਤੇ ਮੈਂ ਆਉਣੀ ਆ, ਤੇ ਮੈਂ ਨਾਲ ਤੁਹਾਡੇ ਰਖਾ ਦੇਣੀ ਸਾਰਾ ਸਮਾਨ, ਠੀਕ ਵਾ?
ਹਾਂ। ਹਾਂ। ਆਹੋ, ਪਤਾ ਕੀ ਗੱਲ, ਇੱਕ ਭੈਣ ਭਰਾ ਦਾ ਨਾ ਹੁੰਦਾ ਵਾ ਹੌਸਲਾ ਹੀ ਬੜਾ ਹੁੰਦਾ।
ਆਹੋ, ਉਹ ਤੇ ਹੈ ਹੀ ਆ, ਚੱਲ ਕੋਈ ਗੱਲ ਨਹੀਂ ਆ।
ਆਹੋ, ਤੇ ਮੈਨੂੰ ਤੇ ਨਾ ਜਿੱਦਾਂ ਕਾਹਲੀ ਕਾਹਲੀ ਫੋਨ ਆ ਗਿਆ, ਮੈਨੂੰ ਤਾਂ ਸੁੱਝਣੀ ਕੁਛ ਨਹੀਂ ਡਿਆ ਹੁਣ।
ਵੇਖ ਮੇਰੀ ਗੱਲ ਸੁਣ, ਟੈਨਸ਼ਨ ਨਾ ਲੈ, ਸਮਾਨ ਦੀ ਕਿਹੜੀ ਗੱਲ ਵਾ, ਮਿੰਟੋ ਮਿੰਟੀ ਅਸੀਂ ਦੋਵਾਂ ਟੈਚੀਆਂ 'ਚ ਪਾ ਦੇਣਾ ਵਾ, ਇਹ ਕਿਹੜੀ ਵੱਡੀ ਗੱਲ ਵਾ? ਕੱਪੜੇ ਵਿਚਾਰਿਆਂ ਨੇ ਕਿੰਨੇ ਖੜਨੇ ਆ, ਥੋੜੇ ਬਹੁਤੇ ਤੇ ਕੱਪੜੇ ਖੜਨੇ, ਸਮਾਨ ਕਿੰਨਾ ਕੁ ਉਹਦੇ ਕੋਲ।
ਖੜਦੇ ਤੇ ਥੋੜੇ ਹੀ ਆ ਵਿਚਾਰੇ ਨੇ।
ਆਹੋ, ਖਾਣ ਪੀਣ ਵਾਲਾ ਹੀ ਆ, ਕੋਈ ਗੱਲ ਨਹੀਂ ਆ।
ਹਾਂ। ਆਹ, ਖਾਣ ਪੀਣ ਵਾਲਾ ਤਾਂ ਥੋੜੇ ਬਹੁਤੇ ਕੱਪੜੇ ਆ।
ਆ ਕੋਈ ਨਹੀਂ ਆ, ਟੈਨਸ਼ਨ ਨਾ ਲੈ ਤੂੰ, ਤੇ ਬਹਿ ਜਾ, ਮੈਂ ਘੁੱਟ ਚਾਹ ਬਣਾ ਕੇ ਲਿਆਵਾਂ।
ਆਹ। ਨਹੀਂ, ਚਾਹ ਨਹੀਂ ਪੀਣੀ, ਇੰਨਾ ਟਾਈਮ ਨਹੀਂ ਹੈਗਾ।
ਹਾਂ।
ਮੈਂ ਤੇ ਭੱਜੀ ਆਈ ਇਹਦੇ ਪਿਓ ਨੂੰ ਘਲਾਤਾ ਮੱਡੇ ਤੇ ਵੀ ਤੁਹਾਡੇ ਤੋਂ ਥੋੜਾ ਬਹੁਤਾ ਸਮਾਨ ਫੜ ਲਿਆ, ਤੇ ਮੈਨੂੰ ਮੁੜ ਕੇ ਸੁੱਝਾ ਕੁਛ ਨਹੀਂ ਤੇ ਮੈਂ ਤੁਹਾਡੇ ਵੱਲ ਆ ਗਈ ਹਾਂ।
ਅੱਛਾ। ਹਾਂ। ਚੱਲ ਵਧੀਆ ਕੀਤਾ, ਕੋਈ ਗੱਲ ਨਹੀਂ ਆ, ਮੈਂ ਹੁਣੇ ਆਈ ਬਸ, ਠੀਕ ਆ? ਤੇ ਤੂੰ ਟੈਨਸ਼ਨ ਨਾ ਲੈ, ਮੈਂ ਸਾਰਾ ਸਮਾਨ ਸੈੱਟ ਕਰ ਦੇਣਾ ਵਾ।
ਹਾਂ।
ਤੇ ਮੇਰੀ ਗੱਲ ਸੁਣ, ਗੱਡੀ ਗੁੱਡੀ ਗਈ ਆ?
ਚਲ। ਉਹ ਗਿਆ ਵਾ ਸੰਨੀ ਸੈਰਸ ਵੱਲ।
ਅੱਛਾ।
ਆਹੋ, ਆਂਦਾ ਮੈਂ ਗੱਲ ਕਰਕੇ ਆਉਣਾ ਗੱਡੀ ਦੀ।
ਤੇ ਦੋਵਾਂ ਇਕੱਠੇ ਜਾਣਾ ਘਰੋਂ?
ਆਹ, ਇਕੱਠਿਆਂ ਨੇ ਜਾਣਾ ਵਾ।
ਅੱਛਾ, ਉਹਨੇ ਵੀ ਛੇ ਵਜੇ ਜਾਣਾ ਵਾ?
ਇਕੱਠਿਆਂ ਦੀ ਫਲੈਟ ਆ, ਇੱਕੋ ਫਲੈਟ ਤੋਂ ਜਾਣਾ ਉਹਨਾਂ ਨੇ।
ਅੱਛਾ ਅੱਛਾ, ਚੱਲ ਆ ਤੇ ਵਧੀਆ ਫਿਰ ਹੈ, ਹੌਸਲਾ ਹੀ ਬੜਾ ਹੁੰਦਾ ਬੰਦੇ ਨੂੰ ਇੱਕ ਦੂਜੇ ਦਾ।
ਆਹੋ। ਨਹੀਂ, ਬੜਾ ਹੌਸਲਾ ਵਾ। ਆਹੋ।
ਆਹੋ, ਚੱਲ ਇਹ ਆ ਵੀ ਚੱਲ ਗੱਡੀ ਹੋਈ ਉਹ ਤੇ ਟਾਈਮ ਨਾਲ ਪਹੁੰਚ ਜਾਣਗੇ। ਤੇ ਜਾਣਗੇ ਨਾਲ ਭਾਜੀ ਕਿ ਤੁਸੀਂ ਵੀ ਜਾਓਗੇ?
ਹਾਂਜੀ ਹਾਂਜੀ। ਵੇਖੋ ਕੀ ਕਰਦੇ ਆ ਨਿਆਣੇ, ਸਾਨੂੰ ਖੜਨਾ ਨਾਲ ਕਿ ਨਹੀਂ ਖੜਨਾ।
ਆਹ ਚਲੋ ਕੋਈ ਗੱਲ ਨਹੀਂ ਆ, ਪਰ ਇਹ ਆ ਵੀ ਜਾ ਕੇ ਉੱਥੋਂ ਆਉਣਾ ਬੜਾ ਔਖਾ ਲੱਗਦਾ।
ਹਾਂ।
ਚਲ ਵੇਖ ਲਓ, ਜੀ ਤੁਹਾਡਾ ਕਰੂਗਾ ਤੇ ਫਿਰ ਚੱਲ ਜਿਓ।
ਆਹੋ। ਚਲੋ ਕੋਈ ਨਹੀਂ, ਵੇਖ ਲਾਂਗੇ।
ਆਹ ਕੋਈ ਨਹੀਂ ਕੋਈ ਨਹੀਂ, ਚਲੋ ਤੁਸੀਂ ਤੇ ਮੈਂ ਆ ਗਈ ਬਸ।
ਆ ਜਾਓ ਫਿਰ ਛੇਤੀ ਤੁਸੀਂ, ਚੰਗਾ। ਆਹੋ, ਚਲੋ ਆ ਜਾਓ ਫਿਰ।
ਆਹ ਮੈਂ ਬਿਸਕੁਟ ਲੈ ਕੇ ਆ ਗਈ ਦੋ ਮਿੰਟ ਚ।
ਚੰਗਾ ਚੰਗਾ।
ਵੇਖ ਕਿੰਨਾ ਚਾਅ ਵਾ ਵਿਚਾਰੀ ਨੂੰ, ਹੈ ਕਿ ਦੌੜਦੀ ਫਿਰਨ ਡਈ ਆ, ਕਿਤੇ ਗੱਲ ਨਹੀਂ ਮੂੰਹ ਡਿੱਗਣ ਡਈ ਇਹਦੇ। ਚੱਲ ਕੋਈ ਗੱਲ ਨਹੀਂ ਮਾਲਕਾ, ਏਦਾਂ ਹੀ ਇਹਦੀ ਖੁਸ਼ੀਆਂ ਨੂੰ ਚਾਰ ਚੰਨ ਲਾਈ, ਇਹਦਾ ਪੁੱਤ ਸਹੀ ਸਲਾਮਤ ਪਹੁੰਚ ਜਾਵੇ, ਜਾ ਕੇ ਰੱਜ ਕੇ ਕਮਾਈ ਕਰੇ, ਇਹ ਤੇ ਇਹਦੇ ਸਾਰੇ ਘਰ ਦੀਆਂ ਤੰਗੀਆਂ ਪਰੇਸ਼ਾਨੀਆਂ ਦੂਰ ਹੋ ਜਾਣ। ਏਦਾਂ ਕਰਦੀ ਆ, ਬਾਕੀ ਕੰਮ ਬਾਅਦ ਚ ਕਰਦੀ ਆ ਆ ਕੇ, ਪਹਿਲਾਂ ਇਹਦਾ ਜਾ ਕੇ ਪੈਕਿੰਗ ਕਰਵਾ ਦਿੰਦੀ ਆ। ਬਿਸਕੁਟ ਵਾਲਾ ਡੱਬਾ ਤੇ ਬਾਹਰ ਹੀ ਪਿਆ ਵਾ, ਜੇ ਮੈਂ ਪਾਏ ਨਹੀਂ ਡੱਬੇ ਵਿੱਚ, ਏਦਾਂ ਚੁੱਕ ਕੇ ਲਿਆਈ ਨਹੀਂ ਆ, ਉੱਥੇ ਜਾ ਕੇ ਏਦਾਂ ਸੈੱਟ ਸੁੱਟ ਕਰ ਦੂੰਗੀ।